ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਣਗੇ ਜੀ। ਇਹ ਜਿਹੜੀ ਅੱਜ ਦੀ ਵੀਡੀਓ ਹੈ, vetmate ਇੰਜੈਕਸ਼ਨ ਉੱਤੇ ਬਣਾ ਰਹੇ ਹਾਂ। ਤੇ vetmate ਇੰਜੈਕਸ਼ਨ ਅਸੀਂ ਕਿਉਂ ਵਰਤਣਾ, ਕਿੱਥੇ ਵਰਤਣਾ ਤੇ ਇਹਦੇ ਜਾਨਵਰ ਤੇ ਲਾਉਣ ਤੋਂ ਬਾਅਦ ਕੀ ਬਦਲਾਅ ਆਉਂਦੇ ਆ, ਤੇ ਇਹਦੇ ਬਾਰੇ ਅੱਜ ਗੱਲ ਕਰਦੇ ਹਾਂ ਜੀ। ਇਹਨੂੰ ਆਪਾਂ ਪ੍ਰੋਸਟਾਗਲੈਂਡਨ ਹਾਰਮੋਨ ਵੀ ਕਹਿੰਦੇ ਆ ਤੇ ਨੈਚੁਰਲ ਤੌਰ ਤੇ, ਕੁਦਰਤੀ ਤੌਰ ਤੇ ਬੱਚੇਦਾਨੀ ਦੇ ਵਿੱਚ ਬਹੁਤ ਜ਼ਿਆਦਾ ਬਣਦਾ ਏ। ਤੇ ਇਹ ਯੂਟਰਸ ਦਾ, ਯਾਨੀ ਕਿ ਬੱਚੇਦਾਨੀ ਦਾ ਹਾਰਮੋਨ ਆ। ਇਹਨੂੰ ਆਪਾਂ ਪੀ ਜੀ ਐਫ ਟੂ ਅਲਫਾ ਵੀ ਕਹਿ ਸਕਦੇ ਹਾਂ ਸ਼ਾਰਟ ਫਾਰਮ ਦੇ ਵਿੱਚ। ਇਹਨੂੰ ਬਾਹਰੋਂ ਆਪਾਂ ਜਿਹੜਾ ਲਾਉਂਦੇ ਇੰਜੈਕਸ਼ਨ, ਇਹ ਆਪਾਂ ਨੂੰ ਕਿਉਂ ਲੋੜ ਪੈਂਦੀ ਆ? ਜਦੋਂ ਸੂਣ ਤੋਂ ਬਾਅਦ ਜਾਨਵਰ ਦੇ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਪੈ ਜੇ, ਅਤੇ ਜਦੋਂ ਇਨਫੈਕਸ਼ਨ ਪੈ ਜਾਂਦੀ ਆ ਤਾਂ ਇਹ ਬੱਚੇਦਾਨੀ 'ਚ ਬਣਨਾ ਬੰਦ ਹੋ ਜਾਂਦਾ, ਜਾਂ ਫਿਰ ਸੂਣ ਤੋਂ ਬਾਅਦ ਅਸੀਂ ਜ਼ਿਆਦਾ ਪ੍ਰੋਟੀਨ ਪਾ ਤਾ, ਜਾਂ ਅਨਾਜ ਦਾ ਜਾਂ ਪੱਠੇ ਅਚਾਰ ਦੇ ਰਾਹੀਂ ਜਾਨਵਰ ਦੇ ਅੰਗ ਅੰਦਰ ਕਿਸੇ ਤਰੀਕੇ ਉੱਲੀ ਚਲੇਗੀ। ਉੱਲੀ ਦੇ ਵਿੱਚ ਇੱਕ ਬਹੁਤ ਵੱਡਾ ਨੈਗੇਟਿਵ ਜ਼ੀਰਾਲੀਓਨ ਬਣਦਾ, ਇੱਕ ਉੱਲੀ ਦਾ ਇੱਕ ਨਾਮ ਆ। ਉਹ ਓਵਰੀ ਦੇ ਉੱਤੇ, ਰੀਪਰੋਡਕਸ਼ਨ ਸਿਸਟਮ ਦੇ ਉੱਤੇ, ਬੱਚੇਦਾਨੀ ਦੇ ਉੱਤੇ ਬਹੁਤ ਬੁਰਾ ਅਸਰ ਪਾਉਂਦੀ ਆ। ਅਤੇ ਇਹ ਜਿਹੜੇ ਮੈਂ ਕਾਰਨ ਦੱਸੇ ਆ, ਇਹਦੇ ਕਰਕੇ ਇਹ ਬੱਚੇਦਾਨੀ 'ਚ ਹਾਰਮੋਨ ਬਣਦਾ ਨਹੀਂ, ਬਣਦਾ ਨਹੀਂ ਅਤੇ ਜਾਨਵਰ ਹੀਟ 'ਚ ਨਹੀਂ ਆਉਂਦਾ, ਅਤੇ ਆਪਾਂ ਨੂੰ ਤਾਂ ਬਾਹਰੋਂ ਲਾਉਣ ਦੀ ਜ਼ਰੂਰਤ ਪੈਂਦੀ ਇਹਨੂੰ, vetmate ਜਿਹੜਾ ਆਪਾਂ ਲਾਉਂਦੇ ਹਾਂ, ਜੇ ਇਨਫੈਕਸ਼ਨ ਯੂਟਰਸ ਦੇ ਵਿੱਚ ਜ਼ਿਆਦਾ ਹੋ ਜੇ। ਇੱਕ ਇਹਦਾ ਕਾਰਨ ਹੋਰ ਵੀ ਹੈ, ਲਿਊਟੀਅਲ ਸਿਸਟ। ਜਦੋਂ ਜਾਨਵਰ ਹੀਟ 'ਤੇ ਆਇਆ, ਫਿਰ ਆਪਾਂ ਉਹਨੂੰ ਨੈਚੁਰਲ ਕ੍ਰੋਸਿੰਗ ਜਾਂ ਏ ਆਈ ਕਰਾਤੀ। ਏ ਆਈ ਕਰਾਉਣ ਤੋਂ ਬਾਅਦ ਜਿਹੜਾ ਓਵਰੀ ਉੱਤੇ ਨਾ ਇੱਕ ਸੀ ਐਲ ਬਣ ਜਾਂਦਾ ਵਾ, ਜਿਹਨੂੰ ਕੋਰਪਸ ਲਿਊਟੀਅਮ ਕਹਿੰਦੇ ਆ। ਇੱਕ ਸੀ ਐਲ ਦਾ ਹੁੰਦਾ ਕਿ ਜਦੋਂ ਸੀ ਐਲ ਬਣ ਜਾਂਦਾ ਨਾ, ਫਿਰ ਫਿਰ ਉਹ ਈਸਟ੍ਰੋਜਨ ਜਿਹੜਾ ਲੈਵਲ ਆ ਲੋ ਹੋ ਜਾਂਦਾ ਪਸ਼ੂ ਦਾ ਅਤੇ ਪ੍ਰੈਜਸਟੋਨ ਵੱਧ ਜਾਂਦਾ। ਪ੍ਰੈਜਸਟੋਨ ਹਾਰਮੋਨ ਵਧਣ ਨਾਲ ਕੀ ਹੁੰਦਾ? ਜਾਨਵਰ ਹੀਟ 'ਚ ਨਹੀਂ ਆਉਂਦਾ, ਯਾਨੀ ਪ੍ਰੈਗਨੈਂਸੀ ਸੇਫ ਕਰਦਾ ਜਿਹੜਾ ਪ੍ਰੈਜਸਟੋਨ ਹਾਰਮੋਨ ਆ। ਅਤੇ ਜਦੋਂ ਫਿਰ ਜਾਨਵਰ ਹਰ ਵਾਹੀਏ 'ਤੇ ਹੀਟ 'ਤੇ ਆਉਂਦਾ ਅਤੇ ਆਪਾਂ ਉਹਦੀ ਏ ਆਈ ਨਹੀਂ ਜਾਂ ਡਾਇਰੈਕਟ ਕ੍ਰੋਸ ਨਹੀਂ ਕਰਾਉਂਦੇ, ਤਾਂ ਫਿਰ ਉਹਨਾਂ ਵੀ ਉਹ ਲਿਊਟੀਅਲ ਸਿਸਟ 'ਚ ਕਨਵਰਟ ਹੋ ਜਾਂਦੀ। ਜਿਹੜਾ ਸੀ ਐਲ ਹੈ ਨਾ, ਉਹ ਲਿਊਟੀਅਲ ਸਿਸਟ ਬਣ ਜਾਂਦੀ ਆ। ਜਾਂ ਫਿਰ ਜਿਹੜੇ ਪਸ਼ੂਆਂ ਦੇ ਵਿੱਚ ਜੇਰ ਸਹੀ ਨਹੀਂ ਪਈ ਜਾਂ ਸਹੀ ਕੜ ਨਹੀਂ ਚੱਲਿਆ, ਉਹਨਾਂ ਦੇ ਵਿੱਚ ਜਾਨਵਰ ਹੀਟ 'ਤੇ ਨਹੀਂ ਆਊਗਾ, ਕਿਉਂਕਿ ਈਸਟ੍ਰੋਜਨ ਹਾਰਮੋਨ ਬੱਚੇਦਾਨੀ 'ਚ ਜਿਹੜਾ ਪ੍ਰੋਸਟਾਗਲੈਂਡਨ ਹਾਰਮੋਨ ਬੱਚੇਦਾਨੀ 'ਚ ਬਣਨਾ ਹੈ ਕੁਦਰਤੀ ਤੌਰ 'ਤੇ, ਬਣਦਾ ਨਹੀਂ, ਤਾਂ ਆਪਾਂ ਬਾਹਰੋਂ ਲਾਉਣ ਦੀ ਜ਼ਰੂਰਤ ਪੈਂਦੀ ਆ। ਇਹ vetmate ਲਾਉਣ ਦਾ ਸਹੀ ਸਮਾਂ ਸੂਣ ਤੋਂ ਸੱਤ ਜਾਂ ਸੱਤਵੇਂ ਦਿਨ ਜਾਂ ਅੱਠਵੇਂ ਦਿਨ ਲਾ ਦਿਓ। ਜਿੱਦਾਂ ਸਪੋਜ਼ ਤੁਸੀਂ ਅੱਠਵੇਂ ਦਿਨ ਲਾ ਤਾ, ਫਿਰ ਉਸ ਤੋਂ ਗਿਆਰ੍ਹਵੇਂ ਦਿਨ ਬਾਅਦ ਦੁਬਾਰਾ ਦੂਜੀ ਡੋਜ਼ ਲਾਉਣੀ ਆ। ਜੇ ਸੱਤਵੇਂ ਦਿਨ ਲਾ ਤਾ ਤਾਂ ਮੰਨ ਲਓ ਸਤਾਰਾਂ, ਦਸ, ਸਤਾਰਾਂ ਅਤੇ ਅਠਾਰਾਂ, ਅਠਾਰ੍ਹਵੇਂ ਦਿਨ ਫਿਰ ਦੂਜਾ vetmate ਲੱਗਣਾ। ਉਹਦੇ ਨਾਲ ਕੀ ਆ, ਜਿਹੜਾ ਸੀ ਐਲ ਬਣਦਾ ਓਵਰੀ ਦੇ ਉੱਤੇ, ਸੂਣ ਤੋਂ ਬਾਅਦ ਕੀ ਆ, ਸੀ ਐਲ ਬਣ ਜਾਂਦਾ ਓਵਰੀ ਦੇ ਉੱਤੇ, ਅਤੇ ਸੀ ਐਲ ਜਦੋਂ ਬਣਦਾ ਉਹ ਪ੍ਰੈਜੈਸਟਰੋਨ ਛੱਡਦਾ, ਅਤੇ ਪ੍ਰੈਜੈਸਟਰੋਨ ਜਦੋਂ ਛੱਡਦਾ ਵਾ ਅਤੇ ਉਹ ਫਿਰ ਜਾਨਵਰ ਹੀਟ 'ਚ ਨਹੀਂ ਆਉਂਦਾ ਅਤੇ ਫਿਰ ਪਸ ਵਗੈਰਾ ਪੈ ਜਾਂਦੀ ਹੈ ਯੂਟਰਸ 'ਚ। ਅਗਰ ਆਪਾਂ vetmate ਸੂਣ ਤੋਂ ਸੱਤਵੇਂ ਅੱਠਵੇਂ ਅੱਠਵੇਂ ਦਿਨ ਅਤੇ ਉਸ ਤੋਂ ਬਾਅਦ ਗਿਆਰਾਂ ਦਿਨਾਂ ਬਾਅਦ ਰਿਪੀਟ ਕਰਦੇ, ਉਹਦਾ ਫਾਇਦਾ ਇਹ ਹੁੰਦਾ ਕਿ ਜਦੋਂ ਜਾਨਵਰ ਹੀਟ 'ਤੇ ਆਉਂਦਾ ਨਾ, ਅਤੇ ਜਿਹੜੀ ਬਲੱਡ ਸਪਲਾਈ ਆ ਯੂਟਰਸ ਬੱਚੇਦਾਨੀ 'ਚ ਵੱਧ ਜਾਂਦੀ ਆ ਅਤੇ ਵਾਈਟ ਬਲੱਡ ਸੈੱਲ ਉੱਥੇ ਪਹੁੰਚ ਜਾਂਦੇ ਆ, ਬੱਚੇਦਾਨੀ ਦੇ ਰਿਪੇਅਰ ਹੁੰਦੇ ਆ, ਉਹਨੂੰ ਸਾਫ਼ ਕਰਦੇ ਆ, ਉਹ 'ਚ ਇਨਫੈਕਸ਼ਨ ਕੱਢਦੇ ਆ, ਇਨਫੈਕਸ਼ਨ ਨਾਲ ਲੜਦੇ ਆ ਜਿਹੜੇ ਵਾਈਟ ਬਲੱਡ ਸੈੱਲ ਹੁੰਦੇ ਆ, ਅਤੇ ਬੱਚੇਦਾਨੀ ਦੀ ਪ੍ਰੋਪਰ ਰਿਪੇਅਰ ਹੁੰਦੀ ਆ। ਤਾਂ ਆਪਾਂ ਇਹਨੂੰ ਲਾਉਣਾ ਵਾ, ਤਾਂ ਆਪਾਂ ਲਾ ਸਕਦੇ ਹਾਂ। ਅਤੇ ਵੀਡੀਓ ਕਿੱਦਾਂ ਦੀ ਲੱਗੀ ਸਾਰੇ ਵੀਰ ਕਮੈਂਟ ਕਰਕੇ ਦੱਸਿਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।